ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਟੋ ਸਤਿ ਸ਼੍ਰੀ ਅਕਾਲ ਬਾਦੇ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸਤਿ ਸ਼੍ਰੀ ਅਕਾਲ ਬੁਲਾਤੀ ਬੁਲਾਤੀ।
ਜੋਰ ਕੇ।
ਸਤਿ ਸ਼੍ਰੀ ਅਕਾਲ ਜੀ ਕਹ।
ਇੱਧਰ ਮਿਲੋ ਵੀ ਅਮਨਦੀਪ ਨੂੰ।
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੁਬਾਰੇ।
ਹੂੰ ਆ ਲਿਆਂਦਾ ਟਰੈਕਟਰ ਹੈ।
ਹਾਂ, ਇਹ ਲਿਆਂਦਾ।
ਮੈਂ ਤਾਂ ਦੂਆ ਹੀ ਦੇਖੀ ਗਿਆ, ਮੈਂ ਹੋਰ ਖੜਾ ਹੋਣਾ ਕੋਈ ਇੱਕ ਹੋਰ ਖੜਾ ਤਾਂ ਪਹਿਲਾਂ ਉਹ ਵਿਕ ਗਿਆ ਹੈ।
ਉਹ ਲੰਘ ਗਿਆ ਗੱਲ।
ਦੇਖ ਗਿਆ ਜੀਟਰ ਦਾ ਪੈਂਤੀ ਗਿਆਰਾਂ।
ਪੈਂਤੀ ਕਿਹੜਾ ਵਿਕ ਗਿਆ ਕਹਿੰਦਾ ਉਹ।
ਉਹੀ ਤਾਂ ਮੈਂ ਕਹਿੰਦਾ ਉਹ ਜਿਹੜਾ ਨਾ, ਉਹੀ ਤਾਂ ਉਹ ਜਿਹੜਾ ਉਹਦਾ
ਮੈਂ ਤਾਂ ਉਹੀ ਦੇਖਦਾ, ਮੈਂ ਸਾਲਾ ਬੋਲਿਆ ਨਹੀਂ ਟਰੈਕਟਰ ਕਿਧਰੇ।
ਦੁਪਹਿਰੇ ਲੈ ਕੇ ਗਿਆ ਕੱਢ ਕੇ।
ਜੱਗੇ ਰਾਂ ਦੇ ਰਿਸ਼ਤੇਦਾਰ ਦਾ ਉਹੀ ਤਾਂ।
ਹਾਂ ਹਾਂ
ਉਹ ਵੀ ਦਾ
ਠੀਕ ਹੈ ਠੀਕ। ਇਹ ਹੁਣ ਟਰੈਕਟਰ ਦਾ ਸਾਫ ਹੈ ਅੱਗੇ ਸੁੱਕਾ ਸਾਲਾ ਹੈ ਨਾ,
ਇਹ ਵੀ ਲੈ ਕੇ
ਹੂੰ, ਸੁੱਕਾ ਇਹਦੀ ਕਿਸੇ ਪਾਸੇ ਲੀਕਿੰਗ ਨਹੀਂ ਹੈ।
ਲੀਕ ਹੀ ਨਹੀਂ ਹੈਗੀ ਜਮਾਂ ਹੀ ਲੀਕ ਨਹੀਂ ਹੈਗੀ।
ਉਹ ਵੀ ਲੱਗਿਆ ਵਾ ਤੇਰਾ।
ਕਿੰਨਾ ਮਾਡਲ ਹੋਊਗਾ ਜੇ ਤੇਰੇ ਹਿਸਾਬ ਨਾਲ ਇਹ?
ਕਿਆ ਪਤਾ ਹੁਣ, ਉਹ ਮੈਂ ਕਹਿੰਦਾ ਬਾਅਦ ਚ ਲਵਾਏ ਹੋਏ ਲੱਗਦੇ ਮੈਨੂੰ ਹਨਾ।
ਨਹੀਂ ਨਹੀਂ ਕਹਿੰਦੇ ਇਹਨੂੰ ਆਏ ਆ ਕਹਿੰਦੇ ਸਾਲੇ ਇਹਨੂੰ।
ਕੰਪਨੀ ਫਿਟਡ,
ਵਾਹ ਜੀ ਵਾਹ।
ਕੰਪਨੀ ਫਿਟਡ ਹੈ ਪਲੇਟਫਾਰਮ
ਕਿੰਨਾ ਮਾਡਲ ਲਿਆ ਅਮਨਦੀਪ ਇਹ?
ਅੱਛਾ, ਇਹਨੂੰ ਸਾਲੇ ਨੂੰ ਆ ਵੀ ਬੈੱਡ ਜਿਹਾ ਵੀ ਬਣਿਆ ਹੋਇਆ ਹੈ ਪਲੇਟਫਾਰਮ।
ਪੰਜ ਮਾਡਲ ਹੈ।
ਇੰਨਾ ਪੁਰਾਣਾ ਪਲੇਟਫਾਰਮ ਆ ਗਿਆ ਤਾਂ ਪੰਜ ਹੁਣ।
ਦੇਖ ਲੈ ਆ ਗਏ ਹੋਣੇ ਭਾਈ ਇਹ।
ਇਹ ਆਏ ਤੇ ਇਹ ਸੌ ਕੁ ਟਰੈਕਟਰ ਬਣਾਇਆ ਤੇ ਇਹਨਾਂ ਨੇ ਕੰਪਨੀ ਨੇ।
ਸਾਈਡ ਗੇਅਰ ਹੈ।
ਸਾਈਡ
ਹਾਂ, ਸਾਡੇ ਉੱਥੇ ਮੋਰਿੰਡੇ ਵੀ ਖੜਾ ਇੱਕ ਸੱਤ ਸੌ ਪੰਜਾਹ ਦੇ ਨਾਲ ਦਾ ਹੀ ਚੀਜ਼ ਹੈ ਜਮਾਂ ਹੀ ਏਦਾਂ ਹੀ ਸਟੇਟ ਪਲੇਟਫਾਰਮ।
ਟਰੈਕਟਰ ਸਾਫ ਆ, ਸੁੱਕਾ, ਛੋਟੇ ਮੋਟੇ ਖੇਤੀ ਨੂੰ ਕਿਤੇ ਨਹੀਂ ਜਾਂਦਾ।
ਊਂ ਸੁੱਕਾ ਟਰੈਕਟਰ ਜਮਾਂ ਹੀ, ਕਿਤੇ ਇਹ ਨਹੀਂ ਇੱਥੇ ਜਾਣਾ ਹੁਣ ਨੇ।
ਸੱਤ ਸੌ ਪੰਜਾਹ ਹੈ।
ਇਹ ਅੱਠ ਫੁੱਟਾ ਰੂਟਾਵੇਟਰ ਚਲਾਉਂਦਾ ਆਰਾਮ ਨਾਲ।
ਠੀਕ ਹੈ
ਇਹ ਤਾਂ ਆਪਾਂ ਮਾਰਕੀਟ ਨੂੰ ਹੋ ਜਾਂਦੇ ਆ।
ਹਾਂ ਬਾ, ਮਾਰਕੀਟ ਦਾ ਪੰਗਾ।
ਹਾਂ, ਸੋਨਾਲੀਕਾ ਟਰੈਕਟਰ ਕਿਹੜਾ ਸਾਲੇ ਮਾੜੇ ਆ ਅੱਜ ਦੇ ਟਾਈਮ 'ਚ।
ਯਾਰ, ਜਿਹੜਾ ਰਾਜੀ ਆਪਾਂ ਟਰੈਕਟਰ ਸੋਨਾਲੀਕਾ ਦਾ ਇਹ ਇੱਥੇ ਜੀ ਮਾਡਲ ਤਾਂ ਮੈਂ ਕਹਿੰਦਾ ਨਾ ਉਹ ਵੀ ਕਿਹੜਾ ਇਹਨਾਂ ਪਤਾ ਸੋਨੀ ਦਾ ਪਾ
ਆਹ ਦੇ ਲਾ ਸਾਲਾ ਤੂੜੀ ਵਾਲੇ ਨੂੰ ਸਿਆਣਦਾ ਨਹੀਂ ਦਾ ਉਹ।
ਹੂੰ,
ਬਾਈ, ਉਹ ਵੀ ਸਾਹ ਬਹੁਤ ਜ਼ੋਰ ਦਾ ਉਹ
ਉਹ ਹਾਂ, ਉਹਦੇ ਜੇ ਉਹ
ਉਹ ਬੜਾ ਤਾ,
ਸੱਠ
ਉਨਾਹਠ ਹਜ਼ਾਰ ਵਾਲੇ ਇੰਜਣ ਵਾਲੇ ਤੇ
ਉਹ ਲੰਬਾ ਦਾ।
ਸੱਠ ਦਾ ਉਹ ਨਾ
ਸੱਠ ਤਾਂ ਉਹ ਤੂੜੀ ਤਾੜੀ ਵਾਲੇ ਨੂੰ ਸਾਲਾ
ਸੱਠ,
ਇਹ ਇਹ ਸੱਤ ਸੌ
ਸਿਆਣਦਾ ਨਹੀਂ ਤਾਂ।
ਇਹ ਪੰਤਾਲੀ ਆ, ਪੰਤਾਲੀ ਆ।
ਪੰਜਾਹ ਪੰਤਾਲੀ ਕਿ ਪੰਜਾਹ
ਉਹ ਟਾਪਾ ਇਹਦਾ ਦੁਬਾਰੇ ਪੰਜਾਹ ਵਾਲਾ ਪਿਆ ਹੋਇਆ।
ਆਹ ਟਾਪਾ ਪਿਆ ਪੰਜਾਹ ਵਾਲਾ।
ਹਾਂ, ਹੈ ਪੰਤਾਲੀ ਆ ਇਹ।
ਅੱਛਾ ਹੈ ਪੰਤਾਲੀ ਹੈ। ਠੀਕ ਹੈ
ਆਰ ਸੀ ਪੰਤਾਲੀ ਹੋਊਗਾ।
ਹਾਂ ਹਾਂ, ਪੰਤਾਲੀ।
ਠੀਕ ਠੀਕ ਠੀਕ।
ਆਰ ਸੀ ਵਿੱਚੇ ਪਈ ਆ ਇਹਦੀ, ਫਿਰ ਮੈਂ ਕੱਢਣੀ ਆ।
ਲੋ ਬਈ, ਆ ਖੜਾ ਟਰੈਕਟਰ ਸੋਨਾਲੀਕਾ, ਬਕਾਊ ਹੈ ਜੀ ਇਹ।
ਮਾਰ ਮੁੰਡੇ ਸਰਫ ਦੇਖੀਏ ਕਿਆ ਕਹਿੰਦਾ ਫਿਰ।
ਤੇ ਇੰਜਣ ਸੁੱਕਾ ਇਹਦਾ ਹੈ ਨਾ।
ਇੱਕ ਇੰਜਣ ਸੁੱਕਾ ਜਮਾਂ ਹੀ
ਸਾਰੇ ਪਾਸੇ ਤੇ ਸੁੱਕਾ,
ਹੂੰ,
ਹੈ,
ਸਾਰੇ ਪਾਸੇ ਤੋਂ।
ਆ ਲੌਕ ਖੁੱਲੇ ਸ਼ੋਅ ਦੇ ਇੱਧਰ।
ਖੋਲੀ ਵੀ ਲੋਕ ਖੋਲਿਆ ਹੋਇਆ ਲੋਕ ਇੱਕ ਇੰਜਣ ਸੁੱਕਾ ਪਿਆ ਇਹਨੇ, ਇੰਜਣ ਸੁੱਕਾ ਪਿਆ ਹੈਨਾ।
ਹਾਂ ਹੂੰ,
ਠੀਕ ਹੈ। ਇੱਕ ਮਗਰਾੜ ਹੈ ਥੋੜਾ ਜਿਹਾ ਖਰਾਬ ਹਲਾ ਹੈ ਬਾਈ।
ਉਹ ਇਹਦੇ ਸ਼ੋਅ ਲਾ ਦੇ ਆ, ਟਾਇਰ ਪੈਣੇ ਆ ਨਾ।
ਟਾਇਰ ਵੀ ਤਾਂ ਦੇਖ ਲੈ ਹੁਣ ਟਾਇਰ ਦਾ ਅਮਨਦੀਪ, ਉਹ ਟਾਇਰ ਅਮਨਦੀਪ ਟਾਇਰ ਦਾ ਪੈਣੇ ਵਾਲਾ ਹੀ ਹੈ ਇਹਦੇ।
ਹੈਂ,
ਆਹ ਮੁਰਲੇ ਠੀਕ ਹੈ, ਮੁਰਲੇ ਠੀਕ ਹੈ, ਮੁਰਲੇ
ਟਾਇਰ ਮਾੜੇ ਮਾੜੇ ਖੜੇ ਆ, ਮੰਨ ਕੇ ਚੱਲ ਗੁੱਡੀ ਖੜੀ ਆ।
ਬੰਦ ਕਰ ਦੇ, ਬੰਦ ਕਰ ਟਰੈਕਟਰ
ਹੈਗੇ ਅੱਸੀ ਪੈਸੇ,
ਹੂੰ
ਨੂੰ।
ਮੁਰਲੇ ਅੱਸੀ ਪੈਸੇ ਹੈਗੇ ਆ, ਪਿਛਲੇ ਪੈਣੇ ਵਾਲੇ ਆ।
ਅੱਸੀ ਪੈਸੇ ਤਾਂ ਨਹੀਂ ਹੋਣੇ ਮੁਰਲੇ ਵੀ।
ਹੈਗੇ ਆ ਯਾਰ ਵੱਧ ਗਏ ਆ, ਵੱਧ ਗਏ ਆ।
ਨਹੀਂ ਨਹੀਂ, ਅੱਸੀ ਨਹੀਂ ਹੈਗੇ, ਅੱਧ ਗਏ ਆ, ਪੰਜਾਹ ਕੁ ਪੈਸੇ ਹੀ ਆ। ਪਿੱਛੇ ਵਾਲੇ ਪਊਗੇ ਟਾਇਰ, ਪਿੱਛੇ ਵਾਲੇ ਮਾੜੇ ਮਾੜੇ ਹੀ ਆ।
ਅਰੇ ਯਾਰ ਸਾਈਕਲ ਵਾਲੀ ਗੁੱਟੀ ਬਹੁਤ ਖੜੀ ਹੈ ਨਾ, ਪਰ ਇਹ ਸਾਲੇ ਦੂਏ ਸਿੱਧੀ ਧਾਰੀ ਵਾਲੇ ਆ
ਉਹ ਸਾਲਾ ਗਲਿਆ ਗੁਲਿਆ ਪਾ ਨਹੀਂ ਹੈਗਾ ਬਹੁਤਾ।
ਬਾਈ। ਕਾ ਮਰਾੜ ਆ ਪੈਣੇ ਵਾਲੇ ਆ ਯਾਰ,
ਹੂੰ,
ਹੂੰ
ਮਰਾੜ ਤਾਂ ਪੈਣੀ ਪੈਣੇ ਆ ਜੇ ਬੰਦੇ ਨੇ ਕਿਸੇ ਨੇ
ਇੰਨੇ ਸਾਲ
ਹੈ ਵੀ ਯਾਰ
ਸ਼ੌਂਕ ਐ ਰੱਖਣਾ
ਚੱਲ ਲਿਆ ਹੁਣ ਕਿ ਨਹੀਂ?
ਸੱਤ ਮਾਡਲ ਹੈ।
ਨਹੀਂ ਮਾੜਾ ਮੋਟਾ ਕੰਮ ਹੋਣਾ, ਮਾਡਲ ਵੀ ਦੇਖ ਲੈ।
ਹੋਰ ਹੋਰ ਬਾਕੀ
ਹੂੰ
ਬਾਕੀ ਉਹ ਟਰੈਕਟਰ ਸੁੱਕਾ।
ਇੰਜਣ ਇੰਜਨ ਗੇਅਰ ਦੀ ਗਾਰੰਟੀ ਹੈ ਪੂਰੀ, ਇੰਜਨ ਗੇਅਰ ਦਾ ਤੂੰ ਪੂਰਾ ਤਕੜਾ ਟਰੈਕਟਰ।
ਹੂੰ
ਤੇਲ ਖਰਚਾ ਵੀ ਘੱਟ ਹੈ ਇਹਨਾਂ ਦਾ ਟਰੈਕਟਰਾਂ ਦਾ ਦੂਜਿਆਂ ਦੇ ਮੁਕਾਬਲੇ, ਸੱਤ ਸੌ ਪੰਜਾਹ ਜਾਂ ਸੱਠ ਦੇ ਮੁਕਾਬਲੇ।
ਤੇਲ ਖਰਚਾ ਤਾਂ ਫਿਰ ਇਹਨਾਂ ਦਾ ਤਾਂ ਹੁਣੇ ਹੀ ਘੱਟ ਹੈ।
ਹੂੰ।
ਡੈਕ ਲੱਗਿਆ ਹੋਇਆ ਹੈ
ਜੈਕ ਨਾਲ ਹੀ ਦਿੱਤਾ ਬੰਦੇ ਨੇ।
ਨਾਲੇ ਹੈ।
ਹੂੰ, ਚੱਲਦਾ ਹੈ।
ਅੱਛਾ
ਹੂੰ, ਚਲਾ ਕੇ ਲੈ ਕੇ ਆਇਆ ਮੈਂ।
ਠੀਕ ਹੈ
ਸਮਾਨ ਕੋਈ ਨਹੀਂ ਲਾਇਆ ਉੱਪਰ ਤੇ ਉਹਨੇ,
ਠੀਕ ਹੈ। ਦੇ
ਜਿੱਦਾਂ ਹੈਗਾ ਤਾਂ ਉਦਾਂ ਹੀ ਦੇ ਦਿੱਤਾ।
ਨੰਬਰ ਕਿੱਥੇ ਦਾ ਇਹ?
ਨੰਬਰ ਹੈਗਾ ਇਹ ਪੀ ਵੀ ਸੱਤਰ, ਡੇਰਾ ਬਸੀ।
ਅੱਛਾ, ਡੇਰਾ ਬਸੀ ਦਾ।
ਹੂੰ,
ਤੇਰਾ ਵਸੀ।
ਡੇਰਾ ਬਸੀ ਦਾ ਨੰਬਰ ਆ, ਫਸਟ ਓਨਰ ਆ। ਇੱਕੋ ਇੱਕੋ ਬੰਦੇ ਕੋਲ ਚੱਲਿਆ ਹੈ ਵੀਹ ਸਾਲ, ਉੱਨੀ ਵੀਹ ਸਾਲ। ਨਵਾਂ ਨਿਕਲਿਆ ਏਜੰਸੀ ਚੋਂ, ਉਹਦੇ ਕੋਲੇ ਚੱਲਿਆ ਉਹ। ਉਹ ਬੰਦਾ ਉਹ ਮਤਲਬ ਫੇਰ ਹੁਣ ਨਵਾਂ ਉਹਨਾਂ ਦੀ ਸਲਾਹ ਬਣਦੀ ਆ, ਨਵਾਂ ਵੀ ਕਹਿੰਦੇ ਇਹੀ ਲੈਣਾ ਸੱਤ ਸੌ ਪੰਤਾਲੀ ਫੋਰ ਬਾਈ ਫੋਰ ਬੁੱਕ ਕਰਾਇਆ ਵਾ ਉਹਨਾਂ ਨੇ।
ਅੱਛਾ, ਬਿੱਲੇ ਨਾਲ ਸੋਨਾਲੀਕਾ ਹੀ ਆ ਜਿਹਨੇ
ਹਾਂ, ਸੋਨਾਲੀਕਾ ਹੀ ਲੈਣਾ ਕਹਿੰਦਾ ਬਸ। ਵੀਹ
ਜਿਹੜਾ ਬੰਦਾ ਚਲਾ ਲੈਂਦਾ ਬਾਈ ਉਹ
ਜਿਹਨੇ ਚਲਾਏ ਹੋਏ ਆ ਬਾਈ।
ਵੀਹ ਸਾਲ ਕਹਿੰਦਾ ਬਾਈ ਇਹਨੇ ਇੱਕ ਰੁਪਈਏ ਦਾ ਕੰਮ ਨਹੀਂ ਕੱਢਿਆ, ਬਸ ਇੱਕ ਵਾਟਰ ਬਾਡੀ ਪਈ ਆ
ਯਾਰ।
ਹੂੰ।
ਨਾਲੇ ਬ੍ਰੇਕ ਵੀ ਚੱਕ ਜੀ ਉੱਪਰ ਹੀ ਚੱਕ ਨਹੀਂ
ਇੱਕ ਵਾਰ ਇਹਦੀ।
ਰੇਸ
ਹੁੰਦਾ ਇਹਨੂੰ
ਹਾਂ, ਇਹ ਉੱਪਰ ਦੇ ਪੈਡ ਵਾਲਾ
ਰੇਸ ਦੇ ਕਿਆ ਘੰਟਾ ਸਾਈਡ
ਰੇਸ
ਇੱਕ ਇਹਦੀ ਕਲੱਚ
ਪਰ,
ਹੈ।
ਰੇਸ
ਰੇਸ
ਪਲੇਟ ਪਈ ਆ
ਦੇ
ਦੇ ਕਿਆ ਘੰਟਾ ਸਾਈਡ ਪਰ।
ਬਸ।
ਆ ਰੇਸ ਬਹੁਤ ਵਧੀਆ ਮੈਂ।
ਉਹ ਫਿਰ ਵੀਹ ਸਾਲ ਚੱਲ ਵੀ ਲਿਆ।
ਹਾਂ ਬਸ, ਹੋਰ ਇਹਦਾ ਕੋਈ ਇੰਜਣ ਦੇ ਰਿੰਗ ਨਹੀਂ ਪਏ, ਕੋਈ ਹੋਰ ਨਹੀਂ, ਲੱਲਾ ਭੱਬਾ ਕੁਛ ਨਹੀਂ।
ਆਹ ਪੀਟੀਓ ਆ ਨਾ ਉਹ ਕੁੜੀ ਵਾਲਾ ਗੇਅਰ।
ਕਿਹੜਾ ਆਹ ਰੇਸ ਆ ਹੱਥ ਵਾਲੀ
ਹਾਂ,
ਪੀਟੀ ਹੋਈ
ਇਹ।
ਆਹ ਹੱਥ ਆਈ ਰੇਸ ਆਹ
ਹੁੰਦੀ ਪੁਲੇ ਗਏ।
ਉਧਰ ਆ।
ਹਾਂ, ਹੱਥ ਵਾਲੀ ਰੇਸ ਆ ਇਹ,
ਕਿਹੜੀ?
ਆਹ
ਦੁਬਾਰੇ ਲੱਗ ਜਾਂਦੀ ਹੈ ਕਿੱਟ ਇਹ, ਕਿਸੇ ਵੀ ਟਰੈਕਟਰ ਨੂੰ ਲਾਉਣੀ ਹੋਵੇ ਜੀ।
ਅੱਛਾ, ਹੱਥ ਵਾਲੀ ਰੇਸ ਲਾਈ ਵੀ ਹੈ।
ਹਾਂ,
ਠੀਕ ਹੈ।
ਹੱਥ ਵਾਲੀ ਰੇਸ ਲਾਈ ਵੀ ਤੁਸੀਂ ਕੋਲ।
ਹਾਂ, ਤਾਂ ਗਿਆ ਵਧੀਆ ਜਗ੍ਹਾ ਆ।
ਹੂੰ
ਪੀਟੀ ਤਾਂ ਉਧਰ ਆ।
ਪੀਟੀਓ ਤੋਂ ਪਰਲੀ ਸਾਈਡ ਹੋਣੀ ਹੈ।
ਇੱਧਰ ਤਾਂ ਹੈ ਹੀ ਨਹੀਂ। ਆਹ ਹੈਗੀ ਹੈਗੀ ਹੈਗੀ
ਲੈ ਹੋ ਕਿਤੇ ਗਾਇਬ ਹੋ ਗਏ।
ਹੂੰ ਹੂੰ।
ਕਮਾਲ ਆ ਯਾਰ।
ਹੈਗੀ ਆ ਥੱਲੇ ਜਿਹਨੂੰ ਫਸਿਆ ਮੈਂ ਗੇਅਰ ਚਾਹੀਦਾ ਆ ਥੱਲੇ ਹੈ।
ਹਾਂ ਹਾਂ ਹਾਂ, ਪਲੇਟਫਾਰਮ ਉੱਚਾ ਨਾ ਤਾਂ ਕਰਕੇ
ਅਰੇ ਠੀਕ
ਹੂੰ।
ਡਬਲ ਕਲੱਚ ਆ ਇਹ।
ਠੀਕ ਹੈ।
ਕੀਮਤ ਕਿਆ ਇਹਦੀ?
ਇਹਨਾਂ ਦਾ ਥੋੜੀ ਹੋਇਆ।
ਹੂੰ।
ਕਿੰਨੀ ਕਾ
ਇੱਕ ਇੱਕ ਪਚਾਨਵੇਂ ਡਿਮਾਂਡ ਕਰਦੇ ਇਹਦੀ, ਬਾਕੀ ਹੋ ਬਾਕੀ ਹੋ ਜਾਊਗਾ।
ਨਹੀਂ ਹੋ ਜੂ ਘੱਟ।
ਹਾਂ,
ਆਓ ਭਾਈ ਦੇਖ ਲਓ ਭਾਈ, ਦੇਖ ਲਓ।
ਸੱਤ ਮਾਡਲ ਆ ਭਾਈ। ਆਹ ਤਾਂ ਬੋਰਡ
ਨਾ ਪੰਜ
ਉਹ
ਮਾਰਤੀ।
ਪੰਜ ਮਾਡਲ।
ਪੰਜ ਮਾਡਲ ਹੈ,
ਪੰਜ ਪੰਜ
ਪੰਜ।
ਪੰਜ ਹੈ, ਪੰਜ ਆਪਣੇ ਮੈਸੀ ਆ, ਮੈਸੀ ਜਿਹੜੇ ਸਾਲ ਚ ਨਿਕਲਿਆ ਉਸ ਸਾਲ ਚ ਨਿਕਲਿਆ
ਮਾਡਲ ਆ ਭਾਈ। ਇੱਕ ਲੱਖ ਪਚਾਨਵੇਂ ਡਿਮਾਂਡ ਆ।
ਹੂੰ
ਹਾਂ,
ਮੈਸੀ ਪੰਜੇ ਦਾ ਸਾਡਾ
ਸਾਡੇ ਵਾਲਾ ਮੈਸੀ ਹਾਂ ਪੰਜੇ ਦਾ ਉਹ।
ਪਰ ਆਏ ਨਹੀਂ, ਨਹੀਂ ਤਾਂ ਟਰੈਕਟਰ ਯਾਰ ਖੰਡਾਉਣੇ ਨਾਲ ਦੋ ਸਾਲ ਚ ਖੰਡਾ ਦਿੰਦੇ ਟਰੈਕਟਰ, ਕੋਈ ਵੀ ਸਾਲਾ ਕੰਪਨੀ ਦਾ ਹੋਵੇ ਚਾਹੇ, ਜੇ ਬੰਦਾ ਆਏ ਜਾ ਵੀ ਆਪਣੀ ਆਈ।
ਹੂੰ ਹੂੰ ਹੂੰ
ਪਰ ਇਹ ਸਾਂਭ ਸੰਭਾਲ ਨਾਲ ਚੱਲਿਆ ਹੋਇਆ ਟਰੈਕਟਰ ਆ, ਇੱਕੋ ਇੱਕੋ ਹੱਥ ਚੱਲਿਆ ਵਾ।
ਆ।
ਨਾ ਟਰੈਕਟਰ ਦਾ ਯਾਰ ਠੀਕ ਆ।
ਇਹ ਕਿਆ ਗਿਆ ਮਤਲਬ ਵੀ ਤਿੰਨ ਚਾਰ ਚਾਰ ਆ ਹਾਈ ਲੋ ਹੋਣਾ ਨਾ।
ਚਾਰ ਚਾਰ ਆ ਹਾਈ ਲੋ ਜਾਂ ਤਾਂ ਦੋ ਸਪੀਡਾਂ 'ਚ ਆਉਂਦਾ ਤਾਂ ਇਹ
ਹੁਣ ਨਿਊਟਰਲ ਖੜਾ ਇਹ
ਹੂੰ।
ਨਿਊਟਰਲ ਆ ਹੁਣ।
ਮਾਰੀ ਸਲਫ
ਹਲਾ ਲਾ ਮਾੜਾ ਜਿਹਾ। ਹਾਂ ਜੀ,
ਹਲਕੀ ਹਲਕੀ ਬਹੁਤ ਹੈ।
ਸੋਨਾਲੀਕਾ ਫਿਰ ਕਲੱਚ ਦੱਬ ਲਈ ਕਿਤੇ ਆਉਂਗੇ ਪਾ ਦੇਵੇ।
ਠੀਕ ਆ, ਠੀਕ ਆ। ਮਰੂਤੀ ਕਾਰ ਬੰਗੜਾ ਗੇਰ ਪੈਂਦੇ ਇਹਦੇ।
ਹਾਂ
ਹੂੰ
ਹਾਂ, ਬਹੁਤ ਰੈਲੇ ਗੇਰ ਅਸਲ ਤੇ।
ਨਾ, ਉਹ ਵੀ ਠੀਕ ਆ ਟਰੈਕਟਰ, ਜ਼ਿਮੀਦਾਰ ਨੇ ਕਿਸੇ ਨੇ ਆਪਣਾ ਬਹੁਤੇ ਪੈਸੇ ਨਹੀਂ ਲਾਉਣੇ ਵਾਲਾ ਹੈਗਾ ਕੋਈ, ਉਹਦੇ ਵਾਸਤੇ ਠੀਕ ਆ।
ਠੀਕ ਹੈ ਟਰੈਕਟਰ। ਟਰੈਕਟਰ ਇੰਜਣ ਕਿੰਨੀ ਤੇ ਇੰਜਣ ਕਿੰਨੀ ਤੇ ਫੁੱਲ ਕੇ ਉਹ ਆ, ਤਸੱਲੀ ਹੈ ਨਾ ਗੇਰ ਕਿੰਨੀ ਤੇ।
ਪੂਰੀ ਪੂਰੀ।
ਬਹੁਤ ਰੈਲੇ ਗੇਰ ਪੈਂਦੇ ਅਸਲ ਤੇ। ਠੀਕ ਹੈ ਟਰੈਕਟਰ
ਹੂੰ
ਯਾਰ, ਇੰਨੇ ਨੂੰ ਆਉਣਾ ਵੀ ਗਿਆ ਫਿਰ।
ਕੋਈ ਨੇ ਮੈਂ ਪੂਰਾ ਖੱਲ ਕੇ ਲੈ ਕੇ ਆਇਆ ਇਹਨੂੰ ਪੂਰਾ ਕੱਲ,
ਨਵਿਆਂ ਦੀਆਂ ਕੀਮਤਾਂ ਵੀ ਬਹੁਤ ਹੋਈਆਂ ਹੋਈਆਂ।
ਹਾਂ,
ਕੋਈ ਮਾਸਾ ਵੀ ਨੇ ਪਾਣੀ ਨਹੀਂ ਘਟਾਇਆ, ਜਮਾ ਇਹਨੇ ਤੇਲ ਨਹੀਂ ਘਟਾਇਆ ਹੈਗਾ।
ਫੇਰ
ਨਹੀਂ ਘਟਾ ਦਿੰਦੇ ਮਾੜਾ ਮੋਟਾ ਵੀ ਜਦ ਗਰਮ ਹੁੰਦਾ ਹੈ ਇੰਜਣ ਪੂਰਾ ਆਪਣੇ ਟੈਂਪਰੇਚਰ ਤੇ ਜਾਂਦਾ ਹੈ, ਪਾਣੀ ਉ- ਉੜ ਜਾਂਦਾ।
ਹੂੰ
ਕੋਈ ਤਾਂ ਪਾਣੀ ਨਹੀਂ ਘਟਿਆ ਹੈਗਾ, ਕੋਈ ਤੇਲ ਨੂੰ ਨਹੀਂ ਛੇੜਿਆ ਇਹਨੇ। ਤੇਲ ਵੀ ਜਮਾ ਉਹੀ ਖਾਦਾ, ਮਤਲਬ ਜਾਇਜ਼ ਜਿਹਾ ਹੀ ਖਾਦਾ ਇਹਨੇ, ਅਸੀਂ ਪੰਜ ਕੁ ਸੌ ਦਾ ਹੀ ਪਵਾਇਆ ਤਾ।
ਅੱਛਾ,
ਹੂੰ ਬਾਕੀ ਇਹਦੇ ਵਿੱਚ ਹੈਗਾ ਵੀ ਤਾਂ।
ਬਲ ਦੇਖ ਲਓ ਭਾਈ, ਨੰਬਰ ਨੰਬਰ ਦੱਸ ਦੇ ਕਿਹੜਾ ਕਿਹਦਾ ਨੰਬਰ ਦੇਣਾ ਤੈਂ। ਦੇਖ ਲਿਓ ਭਾਈ, ਆਪਣੀ ਆ ਕੇ ਤਸੱਲੀ ਕਰ ਲਓ, ਠੀਕ ਨਹੀਂ ਗੱਲ?
ਹਾਂ,
ਹਾਂ, ਆਪਣੀ ਭਾਈ ਤਸੱਲੀ ਕਰਕੇ
ਦੇਖ ਕੇ ਐਨ ਬਾਹ ਕੇ ਦੇਖਣਾ,
ਚਲਾ ਕੇ
ਲੈ ਕੇ ਜਾਓ ਬਾਹ ਕੇ,
ਬਾਹ ਕੇ ਦੇਖ ਲਓ,
ਚਲਾ ਕੇ ਆਪਣਾ ਬਾਈ ਫੇਰ।
ਕਿਉਂਕਿ ਫੋਨ ਪਰ ਚੀਜ਼ ਹੋਰ ਹੋ ਜਾਂਦੀ ਆ,
ਹਾਂ।
ਕੋਲ ਆ ਕੇ ਦੇਖੋ ਟਰੈਕਟਰ ਨੂੰ, ਠੀਕ ਨਹੀਂ ਗੱਲ?
ਜਿਹੜੀ ਆਪਣੀਆਂ ਅੱਖਾਂ ਨਾਲ ਦੇਖਣੀ ਉਹ ਚੀਜ਼ ਹੋਰ ਆ।
ਹੂੰ
ਆਪਣਾ ਕੋਲ ਆ ਕੇ ਬਾਈ ਦੇਖ ਕੇ ਤਸੱਲੀ ਕਰਕੇ ਆਪਣੀ ਫਿਰ ਲੈ ਕੇ ਜਾ ਸਕਦੇ ਤੁਸੀਂ।
ਦੇਖ ਲਓ ਟਰੈਕਟਰ ਵਧੀਆ, ਇੰਜਨ ਵੀ ਤੇ ਠੀਕ ਹੈ ਟਰੈਕਟਰ ਹੈ, ਗੇਅਰ ਵੀ ਤੇ ਠੀਕ ਹੈ।
ਸੋਨਾਲੀਕਾ ਟਰੈਕਟਰ ਹੈ, ਸੱਤ ਸੌ ਪੰਤਾਲੀ ਟਰੈਕਟਰ ਹੈ
ਚਲ ਮਾੜਾ ਮੋਟਾ ਹੁਣ ਇੰਨੇ ਮਾਡਲ ਦਾ ਦੇਖ ਚੂਰਫਾ ਤਾਂ ਹੁੰਦੀ ਹੋਵੇ ਜਿਕਣਾ ਹੁਣ ਆਹ ਮਗਰਾੜ ਮਗਰੂੜ ਖਾ ਹੀ ਲੈਂਦੇ ਕਰ, ਵੀਹ ਸਾਲ ਹੋ ਗਏ, ਮਗਰਾੜ ਤਾਂ ਖਾਣਾ ਹੀ ਹੈ ਕਰ ਇਹਨੇ।
ਉਹ ਤਾਂ ਹਾਂ ਹਾਂ ਇੱਕ ਇਹਨਾਂ ਦੀ ਸਾਲਿਆਂ ਦੀ ਬਣਤਰ ਇਹੋ ਜਿਹੀ ਹੁੰਦੀ ਨਾ ਇਹਦੇ ਮਗਰਾੜਾਂ ਦੀ, ਇਹਨਾਂ ਦੇ ਵਿੱਚ ਤੇ ਨਾ ਜੇ ਗਾਰਾ ਫਸ ਜਾਵੇ ਜਾਂ ਪਾਣੀ ਸਾਲਾ ਨਿਕਲਦਾ ਨਹੀਂ, ਉਹੀ ਫੇਰ ਖਾ ਲੈਂਦਾ ਵਿੱਚ ਤੇ ਇਹਨਾਂ ਨੂੰ ਜਰ ਇਹਦੇ।
ਇਹਨੂੰ ਚਾਹੀਦਾ ਚੈਨਰ, ਚੈਨਰ ਜੇ ਦੂਆ ਚਾਹੀਦਾ ਚੈਨਰ ਜਿਹੜਾ ਧੋ ਹੋ ਜਵੇ ਨਾਲ।
ਹਾਂ ਹਾਂ, ਉਹ ਚਾਹੀਦਾ ਬਸ, ਉਹ ਥੱਲੇ ਨਿਕਲਦਾ ਹੀ ਨਹੀਂ ਹੈਗਾ।
ਇਹ ਬਣਾ ਜਾਂਦੇ ਡੱਬੀ, ਡੱਬੀ ਮੈਂ ਗਾਰਾ ਫੜ ਕੇ ਨਿਕਲਦਾ ਨਹੀਂ, ਸਮਝਿਆ ਗੱਲ?
ਹਾਂ, ਉਹ ਤਾਂ ਹੀ ਫਿਰ ਮਗਰਾੜ ਉਹ ਹੁੰਦੇ ਖਰਾਬ, ਤਾਂ ਕਰਕੇ ਹੁੰਦੇ ਆ।
ਹਾਂ, ਚੈਨਰ ਚਾਹੀਦਾ ਇਹਨੂੰ।
ਹੂੰ
ਨਾ। ਟਰੈਕਟਰ ਠੀਕ ਆ।
ਇੱਕ ਹੁੰਦਾ ਐਂਗਲ, ਇੱਕ ਹੁੰਦਾ ਚੈਨਰ, ਸਮਝਿਆ?
ਹੂੰ
ਚੈਨਰ ਚਾਹੀਦਾ, ਉਹ ਚੈਨਰ ਦੀ ਬਹੁਤ ਮਜ਼ਬੂਤੀ ਹੈ,
ਕਈਆਂ ਦੇ ਹੁਣ ਪਤਾ ਨਹੀਂ ਕਿਹੜੇ ਮੈਸੀ ਦੇ ਆ, ਪਤਾ ਨਹੀਂ ਕਿਹੜੇ ਦੇ ਆ, ਮੈਸੀ ਦੇ ਮਗਰਾੜ ਖੁੱਲੇ ਆਉਂਦੇ, ਉਹਦੇ ਵਿੱਚ ਗਾਰਾ ਫਸਦਾ ਹੀ ਨਹੀਂ ਹੈਗਾ।
ਹੋਵੇ ਪੁੱਠਾ ਲੱਗਿਆ ਹੋਇਆ।
ਆ ਜਿਹੜਾ ਬੜਾ ਹੈ ਨਾ ਉਹ ਨੌ ਹਜ਼ਾਰ ਪਤਾ ਨਹੀਂ ਕਿਹੜਾ ਉਹ, ਉਹਦੇ ਖੁੱਲੇ ਆ ਮਗਰਾੜ, ਹਾਂ, ਉਹਦੇ ਵਿੱਚ ਫਸਦੇ ਨਹੀਂ ਗਾਰਾ ਜਿੰਨਾ ਮਰਜ਼ੀ।
ਹੂੰ ਉਹ ਹੁਣ ਤਾਂ ਗਾਂ ਗਾਂ ਫਿਰ ਤਕਨੀਕਾਂ ਬਦਲੀ ਜਾਂਦੇ ਆ ਇਹ।
ਜਿਹੜੀ ਹੁਣ ਇਹਨੂੰ ਗਾਰਾ ਜਾਂ ਬੰਦ ਭਰ ਕੇ ਨਾ ਬਾਈ ਨੇ ਖਤਮ ਹੋਣਾ।
ਇਹ ਹੁਣ ਬਾਈ ਟਰੈ
ਸਕਾਊਟ ਦੇ ਵੀ ਫਾਇਦਾ, ਸਵਰਾਜ ਦੇ ਫਾਇਦਾ,
ਟਰੈ
ਹਾਂ।
ਐਂਟਰ ਦੇ ਵੀ ਫਾਇਦਾ, ਮਹਿੰਦਰ ਵਾਲਿਆਂ ਦੇ।
ਹੂੰ
ਬਸ ਚਾਹੀਦਾ ਇਹੋ ਜਿਹੇ ਸਾਈਜ਼ ਨਾਲ ਬਣਾਵੇ ਉਹਨੂੰ ਵੀ ਤਾਂ ਗਾਰਾ ਨਾ ਟਿਕੇ ਨਾ ਪਾਣੀ ਟਿਕੇ ਵਿੱਚ।
ਬਾਕੀ
ਹੂੰ ਥੱਲੇ ਤੇ
ਦਸ ਹਜ਼ਾਰ
ਉਹ ਚੀਜ਼
ਖੁੱਲਾ ਕਰ
ਦੁਆਰੇ, ਬਾਕੀ ਦੁਆਰੇ ਦੱਸ ਦੇ।
ਮੋਟੀ ਲਾ ਲੈਣੀ ਜਿਹੜੀ ਸਪੋਰਟ ਆਉਣੀ ਹੈ।
ਸੋਨਾਲੀਕਾ ਬਾਈ ਟਰੈਕਟਰ ਹੈ, ਪੰਜ ਸੌ ਸੱਤ ਸੌ ਪੰਤਾਲੀ ਪੰਤਾਲੀ ਆ, ਸਟੀਕਰ ਪੰਜਾਹ ਦੇ ਲੱਗਿਆ ਪਿਆ ਹੂੰ ਵੀ।
ਸੋਨਾਲੀਕਾ ਟਰੈਕਟਰ ਸੱਤ ਸੌ ਪੰਤਾਲੀ ਆ ਇੰਟਰਨੈਸ਼ਨਲ। ਆਹ ਮੂਹਰੇ ਵਾਲਾ ਹੀ ਆਹ ਏ ਬਸ ਇਹਨਾਂ ਮਤਲਬ ਜਵਾਕ ਤੇ ਨਾ ਹੋ ਗਏ ਤੇ ਸਲਫ ਵੱਜ ਗਈ ਤੀ ਮੂਹਰੇ, ਵੱਜਿਆ ਕੰਧ 'ਚ ਟਾਪਾ ਜਿਹਾ ਤੇ ਸਾਲਾ ਮੂਹਰੇ ਤੇ ਬੈਂਡ ਹੋ ਗਿਆ, ਤੇ ਉਰੇ ਮਿਲਿਆ ਨਹੀਂ ਪਟਿਆਲੇ ਤੇ, ਫਿਰ ਆਹ ਸੱਤ ਸੌ ਪੰਤਾਲੀ ਇਹਨਾਂ ਨੇ ਪਾਤਾ ਲਿਆ ਨਾ, ਸੱਤ ਸੌ ਪੰਜਾਹ ਦੀ ਪਾਤਾ ਲਿਆ ਕੇ
ਹਾਂ, ਅੱਛਾ, ਉਹਨਾਂ ਨੇ ਉੱਥੇ ਦੇ ਲਿਆ ਕੇ।
ਠੀਕ ਹੈ, ਨਾਲੇ ਮਿਲਿਆ ਵਿਆ
ਬਸ। ਹਾਂ, ਜਾਣੀ ਉਦਾਂ ਹੁਣ ਕਈ ਵਾਰ ਬੰਦਾ ਭੁਲੇਖਾ ਖਾ ਜਾਂਦਾ ਵੀ ਸੱਤ ਸੌ ਪੰਜਾਹ ਇਹ।
ਪੰਜਾਹ ਹੈ ਆ ਉਹ।
ਇਹਨੂੰ ਆਉਂਦੇ ਟਾਇਰ ਤੇਰਾਂ ਦੇ ਆ, ਚੌਦਾਂ ਦੇ ਪਾਏ ਹੋਏ ਤੇ ਆਹ ਉਦਾਂ ਤੇਰਾਂ ਦੇ ਆਉਂਦੇ ਇਹਨੂੰ ਜਿਹੜੇ ਜੈਨੂੰ ਨਾ। ਦੋ ਹਜ਼ਾਰ ਪੰਜ ਮਾਡਲ ਹੈ ਜੀ, ਤੇ
ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਹੈ।
ਡਿਮਾਂਡ ਹੈ।
ਜੱਗੂ ਦਾ ਨੰਬਰ ਦੇ ਬਾਈ,
ਬਾਕੀ ਆਪਣੀ ਆ ਕੇ ਬਾਈ ਦੇਖ ਕੇ ਤਸੱਲੀ ਕਰਕੇ ਫਿਰ ਸੌਦਾ ਕਰੋ।
ਬਾਕੀ ਨੰਬਰ ਦੇ ਦੇ ਉਹਦਾ ਕਿੰਨਾ ਹੈ
ਠੀਕ ਨਹੀਂ ਗੱਲ?
ਹਾਂ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ, ਇਹ ਜੱਗੂ ਪੱਤਰਕਾਰ ਨਾਲ ਤੁਸੀਂ ਰਾਬਤਾ ਕਰ ਲਓ, ਠੀਕ ਹੈ?
ਨੰਬਰ। ਦੁਬਾਰੇ ਫੇਰ ਦੱਸ ਦੇ ਨੰਬਰ ਬਾਈ, ਨੰਬਰ ਫੇਰ ਦੱਸ ਦੇ ਸਵਾਰੇ
ਹੈ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ।
ਬਾਈ।
ਓਕੇ।
ਬਾਕੀ ਜੱਗੂ ਨਾਲ ਗੱਲ ਕਰ ਲਿਓ, ਮੌਕੇ ਪਰ ਮਾਨਦਾਨ ਵੀ ਕਰ ਦਾਂਗੇ।
ਓਕੇ ਜੀ। ਹਾਂ, ਓਕੇ ਜੀ, ਓਕੇ।
ਚਲੋ ਠੀਕ ਹੈ ਜੀ, ਓਕੇ ਜੀ। ਲਓ ਜੀ ਬਾਈ, ਇੱਧਰ ਪਹੁੰਚੇ ਆ ਹੁਣ ਸਰਜੀਤ ਬਾਈ ਕੋਲ।
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ।
ਕਿਆ ਹਾਲ ਹੈ ਜੀ?
ਠੀਕ ਹੈ ਜੀ।
ਲਵਾਤਾ ਬੰਪਰ ਫਿਰ ਹੈਂ?
ਦੇਖ ਤਾਂ ਭਾਈ ਹਸਵੀਰ ਤੂੰ ਹੁਣ ਹੈਂ।
ਬੰਪਰ ਵਧੀਆ ਯਾਰ, ਠੀਕ ਹੈ। ਕਿੰਨਾ weight ਹੋਇਆ ਇਹਦਾ?
ਇਹਦਾ weight ਹੋ ਗਿਆ ਜੀ ਇੱਕ ਕੁਇੰਟਲ ਚੌਦਾਂ ਕਿੱਲੋ।
ਹਾਂ, ਲੰਬਾ ਲੱਗਿਆ ਨਾ।
ਹਾਂ, ਬਾਕੀ ਬਾਈ ਮਜ਼ਬੂਤੀ ਜਿੱਕਣਾ ਸਾਡੇ ਵਾਲਾ ਟਰੈਕਟਰ ਹੈ ਪੰਜ ਸੌ ਪਝੱਤਰ, ਉਹਨੂੰ ਛੇ ਨਟ ਹੈ, ਪਰ ਇਹਦਾ ਮੈਂ ਦੇਖਿਆ ਚਾਰ ਨਟ ਲੱਗ ਗਿਆ ਵਧੀਆ।
ਹੂੰ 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 ਉਹ ਇਹਦਾ ਫਿਰ ਅਰਜਨ ਬਾਗ ਹੋ ਗਿਆ ਬਾਬੇ, ਅਰਜਨ ਦੇ ਵੀ ਉਰੇ, ਕਿਉਂਕਿ ਇਹ ਨਟ ਹੁੰਦਾ ਜਿਹੜਾ ਚੁੱਲ੍ਹਾ ਜਿਹੜਾ ਆਪਾਂ ਵੇਟ ਦੂਏ ਟੰਗ ਤੇ ਉਹਦੇ ਵਾਸਤੇ ਨਟ ਦਿੱਤੇ ਵੇ ਹੁੰਦੇ ਇਹਨਾਂ ਨੇ।
ਹੂੰ ਇਹ ਨਟਾਂ ਦਾ ਤਾਂ ਬਹੁਤ ਜ਼ਿਆਦਾ ਮਜ਼ਬੂਤੀ ਹੋ ਗਈ।
ਹੂੰ ਰੰਗ ਨਹੀਂ ਕਰਾਇਆ ਫਿਰ ਹੈਂ?
ਰੰਗ ਕਰਾਉਣਾ ਬੇਲੇ ਉਹਦੇ ਕੋਲ ਰਾਮਗੜ੍ਹੀ ਦੇ ਲੱਗ, ਪੁੱਟੀ ਮਰਾਵਾਂਗੇ ਸਾਰੇ ਨੂੰ।
ਅੱਛਾ ਜੀ, ਤੇ ਆਪਾਂ ਕਰਾਏ ਤੇ ਪਹਿਲਾਂ
ਹਾਂ, ਇਹਨੂੰ ਪੁੱਟੀ ਮਰਾਵਾਂਗੇ ਇੱਕ ਕਿੱਲਾ ਸਾਰੇ।
ਵਧੀਆ ਰੰਗ ਕਰਵਾ ਦਿਓ ਹੁਣ। ਹੁਣ ਹੁਣ ਉਰੇ ਸਰਾਖ ਉਹਨੇ ਰੱਖੇ ਨਹੀਂ ਨਾਲੇ ਵੇਟ ਮੂਰੇ ਪਵਾ ਦੇਣ ਤੇ ਸਿੰਗੇ ਜੇ ਥਲੇ ਜੇ ਨਾ।
ਕਾਹਦੇ ਖਾਤਰ? ਚਲੋ ਉਹ ਵੀ ਕਰਾ, ਮੈਂ ਮੈਂ ਕਹਿੰਦਾ ਵੀ ਹੇਠਾਂ ਦੂਆ ਵੇਟ ਕਰ ਦੂੰ।
ਹੁਣ ਦੂਏ ਲੋਟ ਲੱਗ ਗਏ ਲਾਉਣ, ਹੁਣ ਸਰਾਖ ਨਹੀਂ ਕੱਢਣੇ ਦੀ ਲੋੜ ਹੈਗੀ, ਹੁਣ ਨਟ ਲਾ ਦਿੰਦੇ ਆ ਉਹ।
ਅੱਛਾ ਠੀਕ ਆ,
ਉਹਨਾਂ ਨੇ ਐਂ ਉੱਪਰ ਤੇ ਨਟ ਆ ਦਿੱਤੇ ਵੇ ਆ ਦੇ, ਇਸ ਤਰ੍ਹਾਂ ਪੱਤੀ ਬਣਾ ਕੇ ਨਾ ਨਟ ਲਾਉਂਦੇ ਹੁੰਦੇ ਉਰੇ ਉਹ ਆਹ ਇੱਥੇ ਪੱਤੀ 'ਚ ਨਟ ਲਾ ਦੇਣੇ ਉਹਨਾਂ ਨੇ ਬਣਾ ਕੇ, ਉਹ ਪੱਤੀ ਉਹ ਖੁੱਲ੍ਹ ਕੇ ਰੱਖ ਹੋ ਜਾਂਦੀ ਆ।
ਠੀਕ ਆ, ਠੀਕ ਆ, ਓਕੇ। ਉਹ ਮੈਂ ਤਾਂ ਕਹਿੰਦਾ ਵੀ ਜੇ ਕਿਤੇ ਲੋੜ ਪਈ ਮਿੱਟੀ ਦਾ ਟੋਟਾ ਘੇਰ ਦੇ ਵਿੱਚ, ਬਸ ਕੱਪੜਾ ਜਿਹਾ ਲਾ ਦੇ ਕਰਨਾ, ਠੀਕ ਹੈ।
ਸ਼ੋਅ ਖਰਾਬ ਕਰੂਗਾ ਨਾ, ਜਾਲੀ ਮਚੋ ਦੂਗਾ ਬਾਈ ਉਹ, ਉਹ ਪੰਗਾ ਨਾ ਲਿਓ, ਵੇਟ ਪਵਾ ਦਿਓ।
ਚੱਲ ਆਹੋ ਤੇਰੇ ਕਹਾਣੇ ਵੇਟ ਵੀ ਤੇ ਹਸਵੀਰ ਇੱਕ ਹੁੱਕ ਦਾ ਵੀ ਕੰਮ ਕਰਾਤਾ। ਹੁੱਕ ਦੇਖ ਭਾਈ।
ਕਰਾਤੀ ਹੁੱਕ? ਮੈਂ ਤੈਨੂੰ ਉਦਣ ਕਿਹਾ ਤਾ ਵੀ ਉਹਨੂੰ ਨਾ ਸਰਵਾਈ ਹੁੱਕ।
ਹਾਂ
ਅੱਛਾ, ਹੁੱਕ ਲਵਾ ਦੀ। ਹੈਂ, ਹੁੱਕ ਵੀ ਵਧੀਆ ਲਾਈ ਆ ਹਨਾ।
ਹੂੰ
ਠੀਕ ਆ, ਹੁੱਕ ਵੀ ਠੀਕ ਆ।
ਬਾਕੀ ਬਾਈ ਪਹਿਲੇ ਦਿਨ ਹਲੇ ਖੇਤ ਚ ਆਇਆ ਟਰੈਕਟਰ ਬਾਈਆਂ ਨੇ ਹੈ।
ਅੱਛਾ, ਇਹਨੂੰ ਇਹਨੂੰ ਵੀ ਪੱਤੀ ਵੈਲਡ ਕਰਵਾਈ ਆ ਹਲਾਕ ਹੋਰ ਹੈ, ਇਹ ਬਰੀਕ ਤੀ ਜ਼ਿਆਦਾ ਨਾ।
ਹਾਂ ਆ ਪੱਤੀ ਇਹ ਬਰੀਕ ਤੀ, ਇਹ ਅਸੀਂ ਕਹਤਾ ਨਵੀਂ, ਪਰ ਉਹ ਬਿੱਟੂ ਕਹਿੰਦਾ ਵੀ ਨਹੀਂ ਬਾਈ ਪੱਤੀ ਮੌਜੂਦ ਹੁੰਦੇ, ਕਹਿੰਦਾ ਅਸੀਂ ਵੀ ਡਬਲੇ ਕਰਨੀ ਆ, ਕਹਿੰਦਾ ਟੁੱਟ ਗਈ ਤਾਂ ਮੈਨੂੰ ਕਿਹੋ।
ਹਾਂ ਹਾਂ, ਉਹ ਤਾਂ ਹੈ ਵਾ, ਟੁੱਟਦੀ ਨਹੀਂ ਹੁੰਦੀ, ਲੋਹਾ ਵਧੀਆ ਲੱਗਿਆ ਵਾ ਹੁੰਦਾ।
ਹਾਂ, ਕਹਿੰਦਾ ਜੇ ਟੁੱਟ ਗਈ ਤਾਂ ਕਿਹੋ, ਫਿਰ ਅਸੀਂ ਖਲਵਾਈ ਨਹੀਂ ਹੈਗੀ, ਤੇ ਅਸੀਂ ਸਾਰੀ ਹੁੱਕ ਕਿਹਾ ਤਾਂ ਉਹ ਕਹਿੰਦਾ ਇਹ ਬਹੁਤ ਚੰਗੀ ਹੁੰਦੀ ਆ।
ਹਾਂ,
ਤੁਹਾਡੇ ਅਰਜਨ ਨੂੰ ਆ ਡਬਲ ਪੱਤੀ ਵੈਲਡ ਹੋਈ ਵੀ ਆ ਨਵੀਂ ਨੂੰ, ਨਵੀਂ ਨੂੰ, ਠੀਕ ਨੀ।
ਡਬਲ ਹੈ, ਐਨੀ ਮੋਟੀ ਆ ਉਹ। ਹਾਂ, ਇੰਨੀ ਮੋਟੀ ਆ ਉਹ। ਹੂੰ
ਤੇ ਬਾਕੀ ਬਾਈ ਬੰਦਿਆਂ ਨੇ ਕਹਿਣਾ ਹਲੇ ਨੌਵੇਂ ਫਾਲੇ ਪਾ ਕੇ ਅੱਗੇ ਆਪਣੇ ਫਾਲੇ ਆ ਮੰਗੇ ਐ ਨਹੀਂ, ਗਿਆਰਾਂ ਗਿਆਰਾਂ ਬਣਾਉਣੇ ਆ।
ਨਾ ਨਾ, ਫਾਲੇ ਤੇ ਹੁਣ ਬੜੇ ਚਾਹੀਦੇ ਬਾਈ ਫੋਰ ਬਾਈ ਫੋਰ ਨੂੰ।
ਤੇ ਹਾਂ ਗਿਆਰਾਂ ਗਿਆਰਾਂ ਬਣਾ ਲੈਣਾ ਵੀ ਹਲੇ ਹਜੇ।
ਹਾਂ, ਗਿਆਰਾਂ ਚ ਤੇਰਾਂ ਪਾ ਲਓ, ਇਹਨੇ ਕਿਹੜਾ ਜਵਾਬ ਦੇਣਾ, ਉਹ ਤਾਂ ਆਪਣੇ ਹੱਥ 'ਚ ਹੁੰਦਾ ਬੰਦੇ ਦੇ। ਵੈਸੇ ਉਹ ਜੇ ਦੇਖਿਆ ਜਾਵੇ ਨਾਰਮਲ ਇਹਨੂੰ ਗਿਆਰਾਂ ਹੀ ਚਾਹੀਦੇ ਆ ਪਚਾਸੀ ਦੇ ਹਿਸਾਬ ਨਾਲ, ਬੇਸ਼ੱਕ ਫੋਰ ਬਾਈ ਫੋਰ ਹੋਵੇ ਟਰੈਕਟਰ,
ਹਾਂ ਹਾਂ ਬਾਕੀ ਹਸਵੀਰ ਥੋੜਾ ਗੁੰਦਮਾ ਜਿਹਾ ਬਣਾਇਆ ਵਾ ਇਕੱਠਾ ਜਿਹਾ
ਫਰਕ ਤਾਂ ਹੈਗਾ।
ਹਨਾ।
ਫਰਕ ਹੈ, ਲੁੱਕ ਬਹੁਤ ਸੋਹਣੀ ਹੈ ਟਰੈਕਟਰ ਦੀ ਦੀ ਯਾਰ।
ਬਾਕੀ ਬਾਕੀ ਆਵਾਜ਼ ਵੀ
ਨਾਲੇ ਮਹਿੰਦਰਾ ਦਾ ਤਾਂ ਕੋਈ ਵੀ ਪ੍ਰੋਡਕਟ ਹੈ ਸਰਜੀਤ ਬਾਈ ਟਰੈਕਟਰ, ਇਹਨਾਂ ਦਾ ਫੇਲ ਫੇਲ ਵਾਲਾ ਕੰਮ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਫੇਲ ਹੋ ਜੂਗੇ ਇਹ।
ਮੂਹਰਾ ਤਾਂ ਦੇਖ ਸਾਦਾ ਜਿਹਾ ਲੱਗਦਾ ਤਾ, ਬੈਂਪਰ ਨੇ ਲੁੱਕ ਦੇਖ ਕਿੰਨੀ ਦਿੱਤੀ ਟਰੈਕਟਰ ਨੂੰ ਮੂਹਰੇ ਤੇ, ਹੈਨਾ?
ਸਾਰੀਆਂ ਚੀਜ਼ਾਂ ਵਿਕਦੀਆਂ ਇਹਨਾਂ ਦੀਆਂ। ਫਰਕ ਤਾਂ ਹੈਗਾ ਹੀ ਆ ਯਾਰ। ਹਾਂ, ਲੁੱਕ ਤੂੰ ਹੋਰ ਦੇਖਦਾ ਹਲੇ, ਜੇ ਦੋ ਸਿੰਘ ਗੱਲ ਕਹਾਣੀ ਕੁਛ ਨਹੀਂ ਦੀ, ਇਹ ਟੰਗਾ ਦਿੰਦਾ ਮੂਰੇ।
ਹਾਂ ਚੱਲ ਨਹੀਂ ਕੋਈ ਨਹੀਂ, ਲਗਾ ਦਾਂਗੇ।
ਹੂੰ, ਮੇਰੇ ਕੋਲ ਪਏ ਆ, ਲਾ ਕੇ ਰੱਖ ਕੇ ਦੇਖੀ ਇੱਕ ਵਾਰ ਵੀ ਕਿਹੋ ਜਿਹਾ ਲੱਗਦਾ। ਜੇ ਤਾਂ ਸੋਹਣਾ ਲੱਗਿਆ ਫਿਰ ਤਾਂ ਲਵਾ ਲਿਓ,
ਇਹ ਵੀ ਹੈ।
ਫਿਰ ਨਹੀਂ ਸੋਹਣਾ ਲੱਗਿਆ ਫਿਰ ਰਹਿਣ ਦੇ ਤੁਸੀਂ। ਮੈਂ ਦੂਏ ਦੇ ਰੱਖੇ ਹੋਏ ਮੈਸੀ ਦੇ, ਮੈਂ ਕਿਹੜਾ ਹਲੇ ਵੇਚੇ ਆ ਉਹ।
ਬਾਕੀ ਬਾਈ ਚਲੋ ਪਹਿਲੇ ਨੂੰ ਵੀ
ਉਹ ਜਿਹੜਾ ਦੂਆ ਟਰੈਕਟਰ ਲਿਆਉਣਾ ਆਪਾਂ ਨੇ, ਹੋਰ ਰੱਬ ਸੁੱਖ ਰੱਖੇ ਕਿਤੇ, ਤੁਹਾਨੂੰ ਟੰਗਾਂਗੇ। ਮੈਨੂੰ ਬਹੁਤ ਨੇ ਜ਼ੋਰ ਲਾ ਲਿਆ ਬਾਈ ਦੇ ਦੇ, ਮੈਂ ਨਹੀਂ ਉਹ ਦੇਣੇ ਨਹੀਂ ਹੈਗੇ ਹਲੇ।
ਜਿਹੜਾ ਬਾਂਟੀ ਵਾਲਾ ਹੈ ਬਾਈ, ਉਹ ਹੈ ਨੀਵਾਂ ਬੈਂਪਰ, ਉਹ ਦੂਈ ਉਹ ਇੱਥੇ ਤੇ ਐਂ ਸਿੱਧੀ ਪੱਤੀ ਆ ਗਈ, ਇੱਥੇ ਤੇ ਐਂ ਮੁੜਿਆ ਵਾ। ਇਹ ਇਹਦੀ ਲੁੱਕ ਟੌਰ ਬਹੁਤ ਆ, ਹੈਨਾ?
ਨਹੀਂ ਸਾਰੀ ਇਹਦੀ ਲੁੱਕ ਬਹੁਤ ਸੋਹਣੀ ਆ, ਬੰਪਰ ਲੁੱਕ ਬਹੁਤ ਸੋਹਣੀ ਲੁੱਕ ਬਣਾ ਕੇ ਲਾਇਆ ਉਹਨੇ। ਹਾਂ ਠੀਕ ਹੈ ਨਾ, ਬਹੁਤ ਸੋਹਣਾ ਬੰਕ ਲੱਗਦਾ।
ਬਾਕੀ ਬਾਈ ਹੁਣ ਮੈਨੂੰ ਤਾਂ ਚਲਾ ਕੇ ਹੀ ਪਤਾ ਲੱਗਣਾ।
ਦਿੱਤਿਆ ਕਿਹੜਾ ਕਿ ਨਹੀਂ?
ਆਹੀ ਦਿੱਤਾ ਹਲੇ, ਦੇਖ ਲੈ ਤੂੰ ਵੀ ਗੇੜਾ ਦੇ ਕੇ ਦੇਖਣਾ, ਦੇਖ ਲੈ।
ਹਾਂ ਹੈਂ,
ਮੈਂ ਤਾਂ ਚਲਾਇਆ ਨਹੀਂ, ਬਾਪੂ ਨੇ ਚਲਾਇਆ ਤਾਂ।
ਹੂੰ, ਇਹਦੇ ਬੈਟ ਜੇ ਰਖਾਵਾ ਦੇ। ਆਹ
ਮੈਟਰ ਖਾਉਣੇ ਆ, ਰਾਤ ਹਨੇਰਾ ਹੋ ਗਿਆ।
ਹੈ ਤਾਂ ਇਹਨਾਂ ਨੇ ਉਹੀ ਕਰਿਆ ਹੋਇਆ ਸੇਮ ਮੀਟਰ ਦੂਏ ਵਾਲੇ ਆਪਣੇ ਵਾਲਿਆਂ ਨਾਲ ਦਾ ਹੀ ਆ।
ਹਾਂ ਡਿਜੀਟਲ।
ਸਾਲਾ ਸੋਹਣਾ ਬਹੁਤ ਹੈ, ਗੁੰਦਮਾ ਜਿਹਾ ਟਰੈਕਟਰ, ਸਾਡੇ ਵਾਲੇ ਬੜੇ ਲੱਗਦੇ ਦੇਖਣੇ ਨੂੰ।
ਹੂੰ ਹਾਂ ਇਹ ਫਿਰ ਛੋਟਾ ਆ ਜਾਂਦਾ ਨਾ, ਛੋਟਾ ਹੈ ਨਾ ਇਹ।
ਇਹ ਚੀਜ਼ ਬਹੁਤ ਸੋਹਣੀ ਹੈ ਨਾ, ਚੀਜ਼ ਬਹੁਤ ਸੋਹਣੀ ਬਣਾਈ ਹੋਈ ਹੈ ਕੰਪਨੀ ਨੇ।
ਹੂੰ
ਜੰਗ ਵੀ ਮਾਰ ਲਈ
ਹਾਂ ਅੱਛਾ
ਮੈਂ ਕਰਦਾ
ਠੀਕ ਹੈ।
ਇਹ ਸੋਹਣਾ ਡੀਆਈ ਮੀਡੀਅਮ ਤੇ ਲਾਇਆ ਨਾ ਥੋੜਾ ਤੇਨਾਂ ਵੀ ਭਾਗਾ ਜ਼ਿਆਦਾ ਲੱਗਦੇ ਆ।
ਕਰਦੇ ਰਾਜੂ ਮੜਾ ਡੱਲਾ ਢਿੱਲਾ। ਲੋ ਬਾਈ ਲੱਗਿਆ ਮੁੰਡਾ ਚੈੱਕ ਕਰਨ, ਪਿੱਛੇ ਲੈ ਜੀ ਚਾਹੇ। ਲੋ ਬਈ ਟੈਸਟ ਡਰਾਈਵ।
ਪਹਿਲੇ ਗੇਅਰ ਚ ਤੋਰਾ ਤੇ ਗਾਹ ਤਾਂ ਇਹਦਾ ਦੂਜੇ ਗੇਅਰ ਚ ਤੋਰਾ ਚੱਲ
ਹਾਂ
ਥੱਲੇ ਤਾਰਾਂ ਹੀ ਨਹੀਂ। ਹਾਂ,
ਹੈਂ
ਬੜਾ ਫਰਕ ਬਹੁਤ ਹੈ ਤੋਰਾ ਹੀ ਤੋਰਾ
ਖਿੱਚ ਲਈ ਜ਼ੋਰ ਤੇ ਮਾੜਾ ਜਿਹਾ,
ਥੋੜੀ ਜਿਹੀ ਉੱਪਰ ਬਸ।
ਤਾਰ ਕੈੜੀ ਹੈ ਥੋੜੀ ਜਿਹੀ।
ਹਾਂ, ਤੇਲ ਲੱਗਣਾ ਨਾ, ਫਰਕ ਹੈ ਚਲਾਈ ਦਾ।
ਹਾਂ
ਉਹ ਆਪਣੇ ਵਾਲੇ ਦੇ ਹੈਗੇ ਪੰਜ ਗੇਅਰ।
ਅੱਛਾ
ਹੂੰ, ਉਹਦਾ ਤਾਂ ਤੀਏ ਮੀਡੀਅਮ ਚ ਬਾਹੀ ਨੂੰ ਚੱਲਦਾ, ਇਹਦੇ ਚਾਰ ਹੈ।
ਠੀਕ ਹੈ। ਹਾਂ ਇਹ ਪਹਿਲੇ ਹਾਈ 'ਚ ਚੱਲਦਾ ਇਹ।
ਉਹਨੂੰ ਪਹਿਲੇ ਹਾਈ 'ਚ ਚੱਲੂਗਾ ਇਹ। ਹਾਂ, ਪਹਿਲੇ ਹਾਈ 'ਚ ਚੱਲੂਗਾ। ਉਹ ਚੱਲਦਾ ਤੀਏ ਮੀਡੀਅਮ 'ਚ, ਉਹਦਾ ਫਿਰ ਆਏ ਆ ਵੀ ਖਰਚਾ ਘੱਟ ਜਾਂਦਾ ਏ।
ਠੀਕ ਹੈ।
ਜੇ ਪਹਿਲੇ 'ਚ ਚਲਾਉਂਦੇ ਫਿਰ ਉਹਦੇ ਚੱਕਰ ਜ਼ਿਆਦਾ ਹੋ ਜਾਂਦੇ ਆ, ਫਿਰ ਤੇਲ ਛਕਦਾ ਜ਼ਿਆਦਾ।
ਹੂੰ ਠੀਕ ਆ, ਓਕੇ ਆ।
ਹਾਂ ਲੈ, ਇਹਨਾਂ ਨੂੰ ਉਹ ਕਹਿੰਦੀ ਓਕੇ ਵਾਲਾ, ਇਹ ਤਾਂ ਬਹੁਤ ਵਧੀਆ ਚੀਜ਼ ਹੈ, ਪਸੰਦ ਹੈ ਨਾ ਪੂਰੀ ਚੀਜ਼ ਵਧੀਆ ਟੌਪ।
ਹੂੰ ਠੀਕ ਹੈ। ਕੱਲ ਬਾਈ ਦਿਹਾੜੀ ਉਹ ਲਾਤੀ ਬੰਪਰ ਪਰ ਹਰ ਹੁੱਕ ਪਰ।
ਨਹੀਂ, ਕੰਮ ਤਾਂ ਉਹੀ ਆ ਜਿਹੜਾ ਬਾਈ ਰੀਝ ਲਾ ਕੇ ਲੱਗ ਹੁੰਦਾ ਏ,
ਹੂੰ ਉਹ ਕਹਿੰਦਾ ਕੋਈ ਕੱਚ ਪੱਕ ਨਹੀਂ ਹੋਊਗੀ, ਟਾਈਮ ਲੱਗਣਾ ਬਸ।
ਕੰਮ ਉਹੀ ਆ ਜਿਹੜਾ ਬੰਦਾ ਰੀਝ ਲਾਉਂਦਾ।
ਹੂੰ
ਦਸ ਦਾ ਹੀ ਆ ਲੱਗਾ ਵਾ ਬੰਪਰ। ਆ ਵੀ ਬੱਤੀ ਬਹੁਤ ਮੋਟੀ ਲੱਗੀ ਵੀ ਆ, ਦੇਖ ਤਾਂ ਸਹੀ ਕਹੀ ਜੀ ਪਈ ਆ, ਇੰਚੀ ਦੀ ਹੋਣੀ ਮੇਰੇ ਹਿਸਾਬ ਨਾਲ,
ਹਾਂ ਇਹ ਪਤਾ ਨਹੀਂ ਕਿੰਨੇ ਕਿਲੋ ਦੀ ਹੈ, ਬੱਤੀ ਕਿਲੋ ਦੀ ਬੱਤੀ ਹੈ ਇਹ ਮੈਨੂੰ ਲੱਗਦਾ।
ਇੰਚੀ ਦੀ ਬੱਤੀ ਆ ਇਹ ਕੱਲੀ ਇੰਚੀ ਦੀ ਆ।
ਹਾਂ
ਨਾ ਨਾ ਬਹੁਤ ਵਧੀਆ ਬਾਈ, ਜਿਸ ਤਰ੍ਹਾਂ ਮਰਜ਼ੀ। ਤਾਂ ਫਾਲੇ ਹੁਣ ਗਿਆਰਾਂ ਚਾਹੀਦੇ ਇਹਨੂੰ।
ਹਾਂ ਕਰਾ ਦੇਣੇ ਬਸ।
ਹੂੰ, ਫਾਲੇ ਵੀ ਸਾਰੇ ਹੀ ਛੱਡੇ ਹੋਏ ਤੇ।
ਠੀਕ ਨੀ,
ਨਾ ਠੀਕ ਆ, ਕਰਵਾ ਕੇ ਰੰਗ ਰੁੰਗ ਜਿਹਾ ਵਾ ਇੱਕ ਹੁਣ ਛੋਟਾ ਜਿਹਾ ਡੈਕ ਲਵਾ ਲਓ ਇਹਦੇ ਪਰ, ਛੋਟਾ ਜਿਹਾ ਲਵਾ ਲੈ।
ਚੱਲ ਆਹੋ ਦੇਖ ਲੈਂਦੇ ਆ, ਤੇਰੇ ਨਾਲੇ ਮਿਲਣ ਨੂੰ ਜਾਇਆ ਕਰਨਾ ਹੁਣ।
ਮੈਂ ਉਹੀ ਕਹਿੰਦਾ ਚਲਾਉਣਾ ਤਾਂ ਤੈਂ ਹੀ ਆ ਜ਼ਿਆਦਾ, ਚੱਲਣ ਦੇ ਬਾਅਦ ਦੜੂਕਾ ਪੈਂਦਾ ਹੀ।
ਹੂੰ ਚਲੋ ਬਾਈ।
ਚਲੋ ਠੀਕ ਹੈ ਜੀ ਬਾਈ।
ਹਾਂ, ਕਿੱਦਾਂ ਹੈ ਬਾਈ?
ਠੀਕ ਆ, ਵਧੀਆ।
ਜੀਰੀਆਂ ਖੜਕਾਤੀਆਂ ਧੁੱਪ ਨੇ,
ਸਤਿ ਸ੍ਰੀ ਅਕਾਲ ਜੀ। ਹਾਂ।
ਜਿਹੜੀ ਜਿਹੜੇ ਸਾਡੇ ਨਾਲ ਪਾਣੀ ਲਾਇਆ ਤਾ ਚਰ- ਤਰਨਜੀਤ ਨੇ ਉੱਥੇ, ਅੱਜ ਸਾਰੀ ਉਹ ਵੜਤੀ ਜੀਰੀ ਨੇ, ਜਿਹੜੀ ਮੂਹਰੇ ਗਰੀਬ ਦੀ ਮੋੜ ਤੇ ਆਪਣੇ ਖੇਤ ਨੂੰ ਮੋੜਦੇ ਆ, ਵੜਤੀ ਸਾਲੀ ਉਹਦਾ ਹੋਰ।
ਹੂੰ। ਹਾਂ। ਅੱਛਾ। ਫਿਰ?
ਪਰ ਉਹ ਸਾਈਡਾਂ ਰਹਿ ਗਈਆਂ ਉਹਦੀਆਂ, ਸਾਈਡਾਂ ਰਹਿ ਗਈਆਂ।
ਹਾਂ।
ਜੇ ਅੰਦਰ ਹੋਈ ਹੁੰਦੀ ਉਹ ਵੱਢ ਜਾਂਦੀ, ਹੁਣ ਰਹਿ ਗਈਆਂ, ਹੁਣ ਫਿਰ ਵੱਢ ਵੱਢ ਕੇ ਫੇਰ ਕੱਢੂਗੇ ਉਹ। ਚੱਲ ਮਸ਼ੀਨ ਉਹਦੇ ਤੇ ਘਰ ਦੀ ਐ, ਹੈ ਕਿ ਨਹੀਂ?
ਅੱਛਾ, ਉਹੀ ਪੰਗਾ। ਹੂੰ।
ਹੁਣ ਆਪਣਾ ਜਿਹੜੇ ਠਾਤੇ ਅੰਦਰ ਨੂੰ ਸਾਰੇ ਹੀ ਉਰਲੇ ਪੰਜ ਕਿੱਲੇ ਠਾਤੇ ਆ ਨਾ, ਕੱਲੀ ਕੱਲੀ ਵੱਟ ਸਾਰੇ ਉਠਾ ਕੇ ਅੰਦਰ ਕਰਤੇ।
ਸਾਰੇ ਹਟਾਤੇ।
ਝੱਲੀਆਂ ਵਾਲੇ ਰਹਿ ਗਏ, ਕੱਲ ਉਠਾ ਦੇਣੇ ਸੀ ਨਾ।
ਹੁਣ ਇਹ ਨਹੀਂ ਕੱਲ ਨੂੰ ਮਿਲਣਾ।
ਓਏ ਤੇ ਵਾਹ ਵਾਹ, ਤੇਰਾ ਧੰਨਵਾਦ ਬਾਈ, ਤੱਜ ਦੇ ਦਿੱਤਾ ਬੋਲਾ।
ਕਿਆ?
ਆਹਾ
ਪਹਿਲਾਂ ਦੱਸਦੇ ਨਹੀਂ ਹੈਗੇ, ਦੋ ਦਿਨ ਧੱਕੇ ਗੱਲ ਮੇਰੇ ਅੱਗੇ ਕਰਾਤੇ ਇਹਨਾਂ ਨੇ। ਉਹਨੂੰ ਹਾਕ ਮਾਰ ਲਈ ਬੋਲੇ ਨੂੰ, ਉਹਨੇ ਕਿਹੜੇ ਸੁਣਨਾ, ਚੱਲ ਕੋਈ ਨਹੀਂ ਜਾਣ ਦੇ।
ਉਹ ਠੀਕ ਹੈ। ਉਹ ਬੋਲੇ ਏ
ਉਰੇ ਆ, ਉਹਨੂੰ ਕਹ ਜੀਪ ਥੱਲੇ ਨਾ ਆ ਜੀ। ਬੋਲਾ ਉਹ ਲੰਘ ਜੂਗੀ।
ਕੱਖ ਵਾ ਹੋ ਗਿਆ ਖੱਬਲ ਚਾਚ ਇਹਦਾ ਇਲਾਜ ਗਿਆ।
ਖੱਬਲ
ਇਹਦਾ ਇਲਾਜ ਬਾਈ, ਇਹਦਾ ਇਲਾਜ ਕੋਈ ਨਹੀਂ ਹੈਗਾ।
ਖੱਬਲ ਦਾ ਉਹਦੇ ਖੱਬਲ ਸੋਹਣਾ ਹੋ ਗਿਆ। ਉਹ ਖੱਬਲ ਆਇਆ ਵੀ ਢੀਲਾ ਜ਼ਿਆਦਾ।
ਲੰਘ ਜੂਗੀ, ਲੰਘ ਗਈ। ਡੀਲਾ, ਡੀਲੇ ਦਾ ਇਲਾਜ ਹੈਗਾ।
ਚੱਲ ਆ ਜਿਹੜੀ ਬਹਿ ਕੇ ਪੱਟੋ।
ਡੀਲੇ ਦਾ ਇਲਾਜ ਪਤਾ ਕਿਆ ਏ? ਹੁਣ ਆਹ ਡੀਲਾ ਏ, ਆਹ ਆਹ ਡੀਲਾ ਏ, ਇਹਨੂੰ ਚਾਹੀਦੀ ਹੈ ਕਲਮ, ਤਿੱਖੀ ਜੀ ਕਲਮ, ਸਰੀ ਉਹਦੀ ਹੋਵੇ ਜਾਏ ਬਣਾਈ ਵੀ, ਉਹਦੇ ਨਾਲ ਐ ਜੜ ਤੇ ਇਹਦੀ ਇਕੱਠੀ ਕੱਢ ਲਾ ਏ, ਜਿੱਥੇ ਸਿੱਧਾ ਸਿੱਧਾ ਹੀ ਆ ਇਹ ਬੰਮੇ ਪਾਰਕ ਇੰਨਾ ਤਾਂ ਕੱਢ ਸਕਦੇ ਆ।
ਹਾਂ ਹਾਂ ਹੌਲੀ ਹੌਲੀ ਕੱਢੀ ਜਾਓ ਰੋਜ਼ ਮਾੜਾ ਮਾੜਾ ਮੋਟਾ ਮਾੜਾ ਮੋਟਾ,
ਹਾਂ ਹੁਣ ਜੇ ਉੱਪਰ ਤੇ ਤਾਂ ਵੀ ਫਰਕ ਪੈ ਜਾਣਾ।
ਆਹ ਰੋਜ਼ ਦੀਆਂ ਦਸ ਵੀ ਨਿਕਲ ਗਈਆਂ ਤਾਂ ਵੀ ਫਰਕ ਪੈ ਜਾਣਾ ਇਹਨੂੰ।
ਮੁੜ ਕੇ ਹੋਊਗੀ ਨਹੀਂ ਦੱਸ। ਉਹ
ਨਹੀਂ ਹੁਣੇ ਨਹੀਂ, ਜਾਂ ਗੱਠੀ, ਜਾਂ ਗੱਠੀ ਨਾਲ ਆ ਜਾਣੀ ਇਹਦੀ, ਗੱਠੀ ਹੁੰਦੀ ਥੱਲੇ।
ਹਾਂ ਉਹ ਨਹੀਂ ਹੋਣੀਆਂ ਜੇ ਜੜੇ ਨਿਕਲ ਗਈ, ਜੇ ਗੱਠੀ ਨਾ ਕੱਢੀ ਫੇਰ ਤਾਂ ਤੂੰ ਹੁਣ ਪੱਟ ਤੋੜ ਕੇ ਜਾ ਇਹਨੂੰ, ਕੱਲ ਸਵੇਰੇ ਆਏ ਵੀ ਫੇਰ ਹੋਇਆ ਹੋਣਾ।
ਸਵੇਰੇ ਲੈ ਲੈ ਇਹ।
ਇਹ ਤਾਂ ਪਿੱਠ ਨਹੀਂ ਮੋੜਨ ਦਿੰਦਾ।
ਤੂੰ ਐਂ ਕਰ, ਇਹਨੂੰ ਹੁਣ ਉੱਥੇ ਤੇ ਵੜਦੇ ਪਿੰਡ ਤੇ ਪਾਣੀ ਲੈਣ ਦੀ ਬੋਤਲ ਲੈਣ ਚਲੇ ਜਾ, ਪਾਣੀ ਦੀ। ਦੂਈ ਨਹੀਂ ਕਹਿੰਦਾ ਮੈਂ, ਪਾਣੀ ਦੀ ਕਹਿੰਦਾ ਵੀ ਪਾਣੀ ਦੀ ਬੋਤਲ ਲੈਣ ਚਲੇ ਜਾ, ਆਉਂਦੇ ਨੂੰ ਤੇਰੇ ਨੂੰ ਇੰਨਾ ਹੋਊਗਾ ਹੋਇਆ ਪਿਆ ਇਹ ਇੰਨਾ।
ਇਹਦਾ ਜਦੋਂ ਤੁਰ ਪੈਂਦਾ ਬਾਈ,
ਇਹਦਾ ਤੂੰ ਵੀ ਗੜਾਈ ਕਰ ਲਾ ਜਾ, ਤੂੰ ਫਾਂਟ ਸਿਰੇ ਲਾ ਕੇ ਪਿੱਛੇ ਮੁੜਿਆ ਕਿੱਲੇ ਤੇ, ਇਹ ਪਿੱਛੇ ਇੰਨਾ ਖੜਾ ਥਾ
ਤੁਰਿਆ ਪਊਗਾ ਤੁਰਿਆ
ਹੋਇਆ ਮੇਰੇ ਨਾਲ ਜਦੋਂ ਗੋ ਲਾਈ ਤੀ ਗੋ ਗੋਭੀ ਲਾ ਲਾਈ ਦੀ ਜਦੋਂ।
ਹੈ। ਹਾਂ ਇਹਦਾ ਸਾਲਾ ਇਹ ਜਿਹਾ ਕੱਖ ਹੈ ਇਹ। ਉਹ ਬੋਲਾ ਕਿੱਧਰ ਗਿਆ?
ਆਖੜਾ।
ਮੈਂ ਠੀਕ ਹੈ ਜਾਈ ਨਾ। ਕਹਿੰਦਾ ਸਰਦਾਰ ਜੀ ਇੰਨੀ ਕੁ ਅੱਜ, ਕਹਿੰਦਾ ਰਾਤ ਤਾਂ ਨਜ਼ਾਰਾ ਹੀ ਆ ਗਿਆ। ਮੈਂ ਕਿਹਾ ਤੇ ਨਜ਼ਾਰਾ ਤਾਂ ਆਉਣਾ ਤਾਂ ਹਜ਼ਾਰ ਰੁਪਏ ਵੀ ਬੋਤਲ ਤੀ ਉਹ ਜਿਹੜੀ ਮੈਂ ਦਿੱਤੀ। ਮੈਂ ਕਿਹਾ ਤੈਨੂੰ
ਉਹ ਰਿਸ਼ਵਤ ਦਿੱਤੀ ਦੀ ਵੀ ਕੱਲ੍ਹ ਨੂੰ ਆਵੇ,
ਰਿਸ਼ਵਤ ਕੋਈ ਨਹੀਂ ਦੀ ਹੈਗੀ। ਇਹ ਕਹਿੰਦਾ ਸਰਦਾਰ ਜੀ ਅੱਜ ਥੱਕ ਗਿਆ, ਕਹਿੰਦਾ ਇੰਨੀ ਕੁ ਚਾਹੀਦੀ ਆ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤਾਂ ਪੀਂਦਾ ਨਹੀਂ ਯਾਰ, ਮੇਰੇ ਨਾਲ ਤੁਸੀਂ ਪੀ ਲਈ, ਮੈਂ ਰੱਖੀ ਵੀ ਤਾਂ ਹੈਗੀ ਲਿਆ ਕੇ, ਇਹੋ ਜਿਹੇ ਬੰਦੇ ਖਾਤਰ ਰੱਖੀ ਵੀ ਆ, ਸਮਝਿਆ?
ਉਹ ਰਿਸ਼ਵਤ ਤੀ ਰਿਸ਼ਵਤ।
ਹਾਂ ਰਿਸ਼ਵਤ ਨਹੀਂ ਹੈਗੀ ਇਹ, ਰਿਸ਼ਵਤ ਕੋਈ ਨਹੀਂ ਪੁੱਛ ਲਾ। ਕਹਿੰਦਾ ਤਖੇਵਾ ਹੋਗਾ, ਕਹਿੰਦਾ ਤਖੇਵਾ ਸਰਦਾਰ ਜੀ ਅੱਜ। ਮੈਂ ਕਿਹਾ ਕੋਈ ਬਾਤ ਨਹੀਂ, ਮੈਂ ਕਿਹਾ ਹੈ ਤਾਂ ਬੋਤਲ ਮਹਿੰਗੀ ਬਹੁਤ ਹੈ, ਮੈਂ ਤੈਨੂੰ ਉਹੀ ਤੈਨੂੰ ਇਹ ਪਿਲਾਉਣੀ ਆ, ਮੈਂ ਪੰਮੇ ਦੇ ਨਾ ਜਾਈ ਪਰ।
ਦੇਖਿਆ, ਹੋ ਗਈ ਰਿਸ਼ਵਤ, ਹੋ ਗਈ ਰਿਸ਼ਵਤ।
ਆ ਗਿਆ ਕਹਿੰਦਾ
ਉਹਨੂੰ ਵਿਚਾਰੇ ਨੂੰ ਕਿਹੜਾ ਸੁਣਦਾ।
ਉਹਦੀ ਗੱਲ ਸੁਣਦਾ, ਉਹ ਨਹੀਂ ਜਾਣਾ ਉਹਨੂੰ ਤਾਂ।
ਹੋ ਗਈ ਰਿਸ਼ਵਤ, ਦੇਖ ਲੈ ਇਹ ਕੰਮ ਆ ਭਾਈ।
ਸਵੇਰ ਨੂੰ ਵੀ ਬੁਲਾ ਲਵਾਂ
ਇੰਨਾ ਵੀ ਨਹੀਂ ਹੈਗਾ ਕੂਲ ਆ ਮੈਂ, ਉਹ ਤਾਂ ਮੈਂ ਹੀ ਨਹੀਂ ਕਿਹਾ ਅੱਜ।
ਰਾਤੇ
ਮੈਂ ਚੱਲ ਕੋਈ ਨਾ, ਦੂਆ ਬੰਦਾ ਛੁੱਟੀ ਮੰਗ ਗਿਆ।
ਉਹ ਘਰ ਚੱਲਦੇ ਆ। ਇਹ ਇਹ ਕਹਿਤਾ ਹੈ, ਕਹਿੰਦਾ ਸਵੇਰ ਕੋ ਵੀ ਸਰਦਾਰ ਦੇ ਚਲੇ ਜਾਣਾ, ਜਿਹੜੀ ਬੋਤਲ ਆ ਖਾਲੀ ਕਰਨੀ ਆ।
हाँ। नहीं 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 नहीं।
ਨਹੀਂ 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 ਨਹੀਂ।
आ, आ, अब आप सरदार आपको बोतल खाली कर देंगे, फिर सरदार जी कहाँ पिएगा?
ਇਹਦਾ ਬੰਦਾ ਗੋਟਾ
ਬਹੁਤ ਕੰਮ ਆ ਬਈ, ਸਾਰੇ ਹੀ ਕਰਤੇ ਉੱਥੇ ਵੀ ਉਰਲੇ ਪੰਜ ਕਿੱਲੇ ਵੀ, ਪਰ ਜਿਹੜਾ ਰਹਿੰਦਾ ਤਾਂ ਕੱਲ ਤਾਂ ਪਰਲਾ ਕਰਕੇ ਮੰਨ ਕੇ ਚੱਲ ਵੀ ਛੇ ਕਿੱਲੇ ਦਾ ਇੱਕ ਗੇੜਾ ਅੱਜ ਕਰਿਆ ਸੀ ਆਲੇ ਤੇ ਸਾਰੀਆਂ ਬੱਟਾਂ ਠਾਤੀਆਂ ਵਿੱਚ ਕਰਤੀਆਂ ਐਨ, ਬਣ ਗਈ ਗੱਲ ਹੁਣ ਐਨ। ਹੁਣ ਤਾਂ ਮਸ਼ੀਨ ਬਾੜ ਆਪਣੀ, ਕੋਈ ਲਾਗ ਲੈਣ ਦੀ ਲੋੜ ਨਹੀਂ,
ਆਹ ਕੋਈ ਡੱਕਾ ਵੱਢਣ ਦੀ ਲੋੜ ਨਹੀਂ।
ਕੋਈ ਡੱਕਾ ਵੱਢਣ ਦੀ ਲੋੜ ਨਹੀਂ, ਨਾਲ ਘੁੰਮਣਾ ਰਾਤੀ ਲੈ ਕੇ ਘੁੰਮਣਾ ਤਾਂ ਪੈਣਾ ਹੀ ਆ ਮਾੜਾ ਮੋਟਾ, ਹੈ ਕਿ ਨਹੀਂ?
ਉਹ ਤਾਂ ਐਂ ਦਾ ਹੁਣ ਮਾੜਾ ਮੋਟਾ ਕਈ ਵਾਰੀ ਮੁੰਜਰਾਂ ਮਸ਼ੀਨੇ ਵੱਢ,
ਜਿਹੜੀ ਹੁਣ ਉਹ ਕੰਮ ਨਹੀਂ ਹੈਗਾ ਵੀ ਮਸ਼ੀਨ ਗਾਂ ਲੱਗ ਗਈ ਪਿੱਛੇ ਥੱਬੇ ਚੱਕ ਚੱਕ ਕੇ ਫੇਰ ਜਾਓ ਫੰਡ ਨੂੰ, ਉਹ ਕੰਮ ਕੰਮ ਗਲਤ ਹੈ ਫਿਰ।
ਉਹ ਬਹੁਤ ਔਖਾ।
ਆ ਲੈ ਆ ਲੈ ਡੰਗ ਤੇ ਹਾਂ ਦੇਖ ਲੈ,
ਦੇਖ ਲਈ ਮੈਂ ਤਾਂ। ਉਹ ਸਫਾਈ ਹੋਣ ਵਾਲੀ ਹੁਣ ਇਹਦੀ।
ਸਫਾਈ ਕਰਨੇ ਵਾਲੀ ਇੱਧਰ।
ਇਹਦਾ ਬਹੁਤ ਬੁਰਾ ਹਾਲ ਹੈ ਕੱਖ ਦਾ ਹੈ।
ਡੀਲਾ ਵੀ ਹੱਥ ਨਾ ਘਟਣਾ ਡੀਲਾ। ਇਹ- ਇਹਦਾ ਕ- ਜਿਹੜਾ ਕਾਹ ਕਾਖਾ ਘਾਹ ਏ, ਇਹ ਹੁਣ ਛਾਂਟ ਕੇ ਤਾਂ ਹੀ ਫਾਇਦਾ ਜੇ ਡੀਲਾ ਕੱਢੋ।
ਹਲੇ ਤਾਂ ਗੱਗੇ ਇਹ ਡੀਲਾ ਸਿਆਲ ਦਾ ਏ, ਹੁਣ ਇਹਨੇ ਦਬ ਜਾਣਾ।
ਹੂੰ
ਹੁਣ ਉਹ ਬੋਲੇ ਚੱਲਦੇ ਆ ਯਾਰ, ਤੇਰੇ ਅੱਗ ਪੈਰ ਭਖਦੇ ਆ।
ਜਿਹੜਾ ਬਰਸਾਤ ਵਾਲਾ ਡੀਲਾ ਹੁੰਦਾ ਨਾ,
कहाँ जा रहा है?
ਇੱਥੇ ਹੀ ਖੜ ਜਾ ਉਹ, ਹਾਂ ਇੱਥੇ ਹੀ ਖੜ ਜਾ।
ਇੱਥੇ ਘੁੰਮ ਲਾ।
ਹੁਣ ਜਿਹੜਾ
ਜਿਹੜਾ ਬਰਸਾਤ ਵਾਲਾ ਡੀਲਾ ਏ ਨਾ, ਉਹ ਤਾਂ ਬੱਸ ਕਰਾ ਦਿੰਦਾ ਬਾਈ।
ਹੂੰ
ਹੁਣ ਜਿੱਕਣਾ ਆਹ ਕੱਖ ਨਾ ਇੱਥੇ ਚੁਟਕੀ ਕੱਢ ਉਰੇ ਲਾ ਦੇ, ਇੱਥੇ ਚੁਟਕੀ ਕੱਢ ਉਰੇ ਲਾ ਦੇ,
ਉਹ ਇਹਦਾ ਇਹੀ ਨਹੀਂ ਮੁੱਕਣਾ, ਤੂੰ ਦਸ ਦਿਨ ਰੁਕ ਜਾ।
ਉਹ ਇਹਦਾ ਇਹੀ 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 ਘੁੰਮ ਜਿਹੜਾ, ਪਰ ਡ- ਇਹਦਾ ਡ- ਦੂਆ ਚਾਹੀਦਾ ਇਲਾਜ, ਡੀਲੇ ਦਾ ਚਾਹੀਦਾ।
ਇਹੀ ਘੁੰਮ ਜੂਗਾ। ਆਹ ਘੁੰਮ ਗਿਆ, ਇਧਰੋਂ ਵੀ ਜ਼ਿਆਦਾ ਕਾਮਯਾਬ ਇਹ ਹੋਇਆ।
ਇਹ ਅਸੀਂ ਇਹ ਐਡਾ ਐਡਾ ਤਾਂ ਜਿਹੜਾ ਐ ਗੇਰਿਆ ਇਹ।
ਮੈਂ ਤਾਂ ਹੀ ਕਹਿੰਦਾ ਇਹ ਕਾਮਯਾਬ ਹੋ ਗਿਆ। ਹੁਣ
ਇਹ ਢੀਲਾ ਕੱਲਾ ਕੱਲਾ ਪੱਟ ਹੋਵੇ ਫੇਰ ਚੱਲੇ ਕੰਮ।
ਕੱਲ ਮੈਂ ਮਸ਼ੀਨ ਪੁੱਛਣੀ ਸੀ ਯਾਰ ਉਹਨੂੰ, ਯਾਰ ਭੁੱਲ ਗਿਆ। ਉਹ ਆਇਆ ਪਤਾ ਕੱਲ, ਇੱਕ ਐਮ ਕੇ ਡੀ ਆ, ਐਮ ਕੇ ਡੀ।
ਜੇ ਇਹ ਇਹ ਸਪਰੇ ਮਾਰ ਦੇਵੇ ਤੂੰ
ਉਹਦੇ ਕੋਲ ਹੈਗੀ
ਹਾਂ ਉਹਦੇ ਕੋਲ ਹੈਗੀ ਐ ਉਹ ਮਸ਼ੀਨ ਦੂਈ ਆ ਜਿਹੜੀ ਰੋਡ ਤੇ ਵਾਲੀ, ਢਾਂਗਾ ਬਹੁਤ ਕਰਦੀ ਐ।
ਅਬ ਮੈਂ ਉਹ ਮੈਂ ਜੇ ਰਾਉਂਡ ਪੇ ਰਾਉਂਡ ਮਾਰ ਦੇਵੇ ਪਰ
ਲੈ ਰਾਉਂਡ ਅਪ ਮਾਰ ਲੈ
ਨਹੀਂ, ਰਾਉਂਡ ਅਪ ਨਹੀਂ,
ਨਾ ਇੱਧਰ
ਕਾਹਦੇ ਉਹਦਾ ਡੀਲੇ ਵਾਲੀ ਸਪਰੇਅ ਹੋਊਗੀ ਤੇ ਪਰ ਤਾਂ ਇਹਦਾ ਜਦੇ ਨਿਕਲਿਆ ਉਹਦਾ ਤੈਨੂੰ ਹੋ ਗਿਆ
ਜੋ ਮਰਜੀ ਮਰੀ ਆ ਡੀਲੇ। ਹਫਤਾ ਪੰਦਰਾਂ ਦਿਨ ਰੱਖੂੰਗੀ ਝਟਪਟ ਇਹਨੂੰ, ਪਰ ਇੰਨਾ ਕਾ ਝਟਪਟ ਦੀ ਗੱਠੀ ਖਤਮ ਕਰ ਦਿੰਦੀ ਹੈ। ਇਹਦੇ ਚ ਤਾਂ ਨਹੀਂ ਵੱਜਣਾ ਉਹਨੇ, ਇਹਦੇ ਚ ਹੈਗਾ,
ਨਾ ਇਹ ਇਹ ਚ ਨਾ ਮਾਰੇ ਦੂਏ ਆਹ ਹੁਣ ਆਹ
ਐ ਚ ਵੱਜ ਜੂਗੀ।
ਇਹ ਚ ਝਟਪਟ ਬਹੁਤ ਕੰਮ ਕਰਦੀ ਆ।
ਆਹ ਹੋਇਆ ਵਾ ਅਜਾੜ ਕਵਾੜ ਜਾ।
ਹਾਂ, ਝਟਪਟ ਬਹੁਤ ਕੰਮ ਕਰਦੀ ਆ,
ਇਹਦੇ ਮੈਂ ਮੈਂ ਬਾੜੇ ਮਾ ਕਰੀ ਤੀ, ਝਟਪਟੇ ਕਹਿੰਦਾ ਇਹੀ ਝਟਪਟੇ ਕਹਿੰਦਾ ਇਹ ਉਹਨੇ ਅੱਧਾ ਡੀਲਾ ਜੰਮਿਆ, ਅੱਧਾ ਜੰਮਿਆ ਨਹੀਂ, ਅੱਧਾ ਖਤਮ ਕਰਦੇ ਆ ਇਹਨੇ।
ਅੱਧਾ ਖਤਮ ਕਰ ਦਿੰਦੀ। ਮੈਂ ਖੇਤ ਖੇਤ ਚ ਵੀ ਦੇਖਿਆ, ਝਟਪਟ ਬਹੁਤ ਖਤਮ ਕਰਦੀ ਆ।
ਹਾਂ ਚਲੋ ਦੇਖੋ ਕਿਆ ਬਣਦਾ ਹੁਣ।
ਇਹ ਤਾਂ ਹੱਥ ਗਲੇ ਪੱਟਣਾ ਹੁਣ ਹੌਲੀ
ਹੈਂ
ਹੂੰ
ਅੱਛਾ ਅੱਜ ਪਸ਼ਵਾ ਘੱਟ ਚੱਲੀ ਆ, ਗਰਮੀ ਅੱਜ
ਤਾਂ ਹੱਥ ਗਲੇ।
ਗਰਮੀ ਪਸ਼ੂਆਂ ਦਾ ਫਰਕ ਹੈ ਯਾਰ, ਜੇ ਪਸ਼ੂਆ ਚੱਲੂ ਤਾਂ ਠੰਡ ਆ।
ਹੈਨਾ। ਹੁਣ ਚੱਲੀ ਹੈਗੀ ਆ, ਤੱਲੀ ਹੌਲੀ ਆ ਜਾਣੀ ਬਸ ਹਨਾ।
ਹੂੰ
ਖੇਤ ਤਾਂ ਪੱਤ ਲਿਆ ਤੇ ਚਲੋ ਠੀਕ ਆ ਜੀ, ਚੱਲਦੇ ਟੋਕਾ ਟੱਲਾ ਕਰਦੇ ਆ ਹੁਣ ਮਹਾਰਾਜ।
ਚਲੋ ਚੱਲੀ, ਠੀਕ ਹੈ।
ਠੀਕ ਆ ਜੀ, ਮਿਲਦੇ ਸਵੇਰ ਨੂੰ।